ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਪਿੰਡੂ ਜੱਟ ਰਿਕਾਰਡਸ ਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪੌਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਆ ਜਾ ਪੜਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣੀ ਹੈ ਸਾਡਾ ਤਾਂ ਖਰਚਾ ਵੀ ਨੀ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵੱਡੀ ਚੱਲ ਪੂਗੀ ਚਲੋ ਸਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੇ ਆ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ ਬਹੁਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਂਗੇ ਸਹੀ ਸਾਫ਼ ਸੁਥਰੀ ਤੇ ਹੁਣ ਅਸੀਂ ਤੁਹਾਡੇ ਤੋਂ ਦਰਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ਼ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਪਿੰਡੂ ਜੈਟਰ ਰਿਕਾਰਡਸ ਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀ ਜੀ ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪੌਂਸ ਨਾ ਆਉਣ ਕਰਕੇ ਅਸੀਂ ਇਹ ਗੰਤ ਰਸਤਾ ਚੁਣਿਆ ਸਾਡੀ ਅਕਲ ਤੇ ਇਹ ਪੜਦਾ ਪਿਆ ਸਾਨੂੰ ਕੁਝ ਨਹੀਂ ਸੁੱਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣੀ ਹੈ ਸਾਡਾ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਇਹ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਸਾਨੂੰ ਪਤਾ ਹੀ ਹੈ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੇ ਹਾਂ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ-ਬੋਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਪਾਉਣ ਲੱਗ ਜਾਂਗੇ ਸਹੀ ਸਾਫ਼ ਸੁਥਰੀ ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਪਿੰਡੂ ਜੱਟ ਰਿਕਾਰਡਸ ਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀ ਜੀ ਅਸੀਂ ਪਹਿਲਾਂ ਸਾਫ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪੌਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਇਹ ਪੜਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣੀ ਸਾਡਾ ਤਾਂ ਖਰਚਾ ਵੀ ਨੁਮੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪੂਗੀ ਚਲੋ ਤੁਹਾਨੂੰ ਪਤਾ ਹੀ ਆ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੇ ਹਾਂ ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜੇ-ਬੋਤੇ ਵੀ ਚੱਲ ਪਏ ਅਸੀਂ ਸਿੱਧੀਆਂ ਵੀਡੀਓ ਪਾਉਣ ਲੱਗ ਜਾਾਂਗੇ ਸਹੀ ਸਾਫ਼ ਸੁਥਰੀਆਂ ਤੇ ਹੁਣ ਅਸੀਂ ਤੁਹਾਡੇ ਤੋਂ ਗਰਤੀ ਮੰਨਦੇ ਆ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤੋਤੋ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ